ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਚਾਰ ਗਾਵਾਂ ਦੀ ਵੀਡੀਓ ਲੈ ਕੇ ਆਏ ਆ ਜੀ, ਚਾਰੇ ਹੀ ਗੱਭਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
8195096573।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਵੀਰੇ ਰੀਜਨ ਨਾਲ।
ਠੀਕ ਆ, ਆਇਲ ਸ਼ਹਿਰ ਤੇ ਜਰਸੀ ਦਾ ਕ੍ਰਾਸ ਆ ਜੀ।
ਹਾਂਜੀ ਵੀਰੇ।
ਠੀਕ ਆ ਜੀ, ਦਿਨ ਕਿੰਨੇ ਲੈਂਦੀ ਬਾਈ?
ਦਿਨ ਵੀਰੇ ਲੈ ਜੂ 8 ਤੋਂ 10।
ਕਿੰਨਾ ਪਾਜੂ ਦੁੱਧ ਜੀ?
ਦੁੱਧ ਵੀਰੇ ਪਲੂਨ ਨੇ ਦਿੱਤਾ 15 ਕਿਲੋ ਨੇ।
ਜਾਊ ਪਲੱਸ ਜੀ?
15-16 ਕਿਲੋ ਦੇ ਦੋ ਵੀਰੇ।
ਠੀਕ ਆ ਜੀ, ਤੋਰ ਕੇ ਦਿਖਾ ਦੂ ਵੀਰ। ਆਇਰ ਸ਼ਹਿਰ ਤੇ ਜਰਸੀ ਦਾ ਕ੍ਰਾਸ ਆ ਜਾਂਦਾ ਜੀ। ਬਾਕੀ ਫੇਸ ਕੁਆਲਿਟੀ ਵੀ ਸੋਹਣੀ, ਵਜਨ ਵੀ ਚੰਗਾ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਦਿਨ ਹਫਤਾ ਲੈ ਜਾਊ ਬਾਈ?
ਹਫ਼ਤੇ 10 ਦਿਨ ਲੈ ਜੂ ਵੀਰੇ।
ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਹੈ ਜੀ। ਬਾਕੀ ਕਰਮ ਵਾਲਾ ਪਸ਼ੂ ਕਈ ਯਾਰ ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ ਜੀ। ਤਿਆਰੀ ਚੰਗੀ ਹੈ ਜੀ, ਵਾਲ ਢਿੱਲਾਂ ਬਹੁਤ ਨੇ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਨੇੜੇ ਤੋਂ ਚੈੱਕ ਕਰਾ ਦਿੰਦੇ, ਸੋਹਣਾ ਗੁਲਾਬੀ ਥਣ, ਚਾਰ ਹੀ ਥਣ ਫੋਟ ਨੇ, ਸ਼ਾਂਖ ਨੇ। ਫੇਸ ਕੁਆਲਿਟੀ ਚੰਗੀ ਆ, ਵਜਨ ਵਜੂਦ ਪੂਰਾ ਚੰਗਾ। ਥਣਾਂ ਦੀ ਡਨ ਆ ਵੀਰੇ?
ਗਾਰੰਟੀ ਹੋਊ ਵੀਰੇ।
ਠੀਕ ਆ ਜੀ, ਥਣਾਂ ਦੀ ਜਮਾ ਡਨ ਹੋਊਗੀ, ਬੇਫਿਕਰ ਹੋ ਜਾਓ ਜੀ।
ਥਾਣਾ ਦਾ ਕੋਈ ਥਾਣਾ ਥੁਣਾ ਦੀ ਕੋਈ ਟੈਨਸ਼ਨ ਨਾ ਲਵੇ, ਥਾਣਾ ਥੁਣਾ ਦਾ ਕੋਈ ਚੱਕਰ ਨਹੀਂ।
ਝੋਲ ਬਹੁਤ ਪਈ ਆ, ਗਿੱਠ ਵਾਂਗੂ ਤਾਂ ਹਵਾਨੇ 'ਚ ਝੋਲ ਪਈ ਆ ਜੀ।
ਲੈ
ਚੈੱਕ ਕਰ ਸਕਦੇ ਹੋ ਤੁਸੀਂ ਬੈਕ ਸਾਈਡ ਤੋਂ ਥਣ। ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ ਦੀ?
ਵੀਰੇ, ਮੁੱਲ ਜਿੰਨਾ ਮਰਜ਼ੀ ਕਰੀਏ, 40,000 ਚ ਮਾਨਤਾਨ ਕਰ ਦਾਂਗੇ।
ਉਹ ਜਮਾ ਛੋਟੀ ਜਿਹੀ ਡਿਮਾਂਡ ਆ ਜੀ, 40,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਜਿਹਨੂੰ ਨਾ ਕੋਈ ਵੀ ਜਚੂਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ। ਸੀਲ ਸਲੱਗ ਪੂਰੀ ਆ ਜੀ, ਬਾਕੀ ਤਿਆਰੀ ਚੰਗੀ ਆ। ਹਵਾਨੇ ਦੀ ਧੱਕ ਅੱਗੇ ਨੂੰ ਵੀ ਚੰਗੀ ਆ, ਬੈਕ ਸਾਈਡ ਨੂੰ ਵੀ ਚੰਗੀ ਆ। ਬਾਕੀ ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ। 2 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਹੀ ਆ।
ਦਿਨ ਕਿੰਨੇ ਲੈਂਦੀ ਹੈ ਜੀ ਇਹ?
ਦਿਨ ਵੀਰੇ 10 ਕਿਲੇ ਪਿਆ।
ਖੁੱਲੇ ਹੀ ਲੈ ਜਾਓ ਜੀ।
ਹਾਂ, 10 11 ਦਿਨ ਲੈ ਜੂ ਵੀਰੇ।
ਕ੍ਰੋਸ ਅੰਗ ਆ ਜਾਂਦਾ ਜੀ।
ਹਾਂ, ਵਜਨ ਵਜੂਦ ਬਥੇਰਾ, ਥਣ ਲੇਵੇ ਦਾ ਅੰਤ।
ਠੀਕ ਹੈ ਜੀ, ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਪਲੂਨ ਨੇ 16 ਕਿਲੋ ਦਿੱਤਾ ਇਹਨੇ।
ਠੀਕ ਹੈ, ਜਾਊ ਪਲੱਸ ਬਾਈ?
16-17 ਕਿਲੋ ਦੇਣ ਦਾ ਹੱਕ ਆ ਵੀਰੇ, ਵੱਡੀ ਆ, ਵਜਨ ਵਜੂਦ ਵਾਲੀ ਆ।
ਵੱਡੀ ਹੈ ਜੀ, ਵਜਨ ਵਾਲੀ ਹੈ। ਇਹ ਵੀ ਤੋੜ ਕੇ ਦਿਖਾ ਦੀ।
ਹਾਂ,
ਕ੍ਰੋਸ ਅੰਗ ਆ ਜਾਂਦਾ ਜੀ। ਸੂਆ ਇਹ ਵੀ ਦੂਜਾ, 10 ਤੋਂ ਪਲੱਸ ਦਿਨਾਂ ਦੀ ਕੱਚੀ ਆ।
ਦੁੱਧ ਤਾਂ ਵੀਰੇ ਸੇਵਾ ਆਂਦਾ, ਜੇ ਅਗਲਾ ਸੇਵਾ ਕਰ ਲੂ ਜਾਂ ਲੈ ਲੂਗਾ।
ਸਹੀ ਗੱਲ ਹੈ ਜੀ, ਵਜਨ ਵਜੂਦ ਚੰਗਾ। ਕ੍ਰੋਸ ਦਾ ਫਾਇਦਾ ਇਹ ਹੋ ਜਾਣਾ ਬਈ ਇੱਕ ਤਾਂ ਫੈਟ ਚੰਗੀ ਆ ਜਾਣੀ ਹੈ, ਇੱਕ ਗਰਮੀ ਤੇ ਠੰਡ ਕਰਮ ਵਾਲੀ ਘੱਟ ਮਨਾਊਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ 'ਚ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਪੂਰਾ ਮੋਟਾ ਥਣ ਲੱਗਿਆ ਵਾ ਜੀ, ਕੋਈ ਐ ਨੀਗਾ ਬਈ ਛੋਟਾ ਹੈਗਾ।
ਵੀਰੇ ਮਈਆਂ ਵਰਗੀ ਆ ਯਾਰ।
ਮੋੜ ਲਈ ਵੀਰੇ, ਆਪਾਂ ਨੇੜੇ ਤੋਂ ਦਿਖਾ ਦਿੰਨੇ। ਕੱਚੀ ਜ਼ਰੂਰ ਆ ਜੀ, ਅੱਜ ਭਾਅ ਤੁਹਾਨੂੰ ਕੱਚੀ ਵਾਲਾ ਮਿਲ ਜਾਣਾ ਜੀ। ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਵਜਨ ਵਜੂਦ ਚੰਗਾ।
16-17 ਕਿਲੋ ਦਾ ਰਿਕਾਰਡ ਆ ਪਹਿਲੇ ਸੂਏ ਦਾ, ਇੱਕ ਯਾਰ ਪਲੱਸ ਦੀ ਉਮੀਦ ਆ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ ਜੀ। ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਵੀਰੇ ਗਾਂ ਤਾਂ ਹੈਗੀ 55,000 ਦੀ ਤਿਆਰ ਹੋ ਗਈ, ਅੱਜ ਦਾ ਇਹ 45,000 ਦੀ ਜਸਨੋ ਕਰ ਦਾਂਗੇ ਵੀਰੇ ਮਾਨਤਾਨ।
ਠੀਕ ਹੈ, ਹੋ ਜੂ ਲੈਸ ਜੀ। ਠੀਕ ਹੈ ਜੀ। ਅੱਜ ਦੀ ਡਿਮਾਂਡ 45,000 ਰੁਪਈਆ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ, ਕਨੈਕਟ ਕਰ ਲਿਓ। ਕੱਚੀ ਕੱਚੀ ਤੁਹਾਨੂੰ ਭਾਅ 'ਚ ਮਿਲ ਜਾਣੀ ਆ, ਜਿੱਦੇ ਤਿਆਰ ਹੋਊਗੀ ਉੱਦੇ ਫਿਰ ਤਿਆਰ ਵਾਲਾ ਰੇਟ ਹੋਊਗਾ। ਜੇ ਕੋਈ ਵੇਚਣ ਵਾਲਾ ਵੀਰ ਲੈ ਜੇ ਤਾਂ ਫਿਰ ਡਿਮਾਂਡ ਉਹ ਜਿਹੀ ਹੋ ਜੂਗੀ ਜੀ। 3 ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਇਹ ਦਿਨ ਕਿੰਨੇ ਲੈਂਦੀ ਆ ਜੀ?
ਦਿਨ ਵੀਰੇ 5 ਤੋਂ 6 ਦਿਨ ਲੈ ਜੂ ਵੀਰੇ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਵੀਰੇ ਪਲੂਨ ਨੇ 18 ਕਿਲੋ ਆ, ਪਿੰਡੋਂ ਹੀ ਗਾਂ ਲਈ ਆਪਣੀ।
ਠੀਕ ਆ ਜੀ। ਬਾਕੀ ਚੈੱਕ ਕਰ ਸਕਦੇ ਹੋ, 18 ਕਿਲੋ ਦਿੱਤਾ, ਦਿਨ ਹਜੇ 10 ਲੈ ਜੂਗੀ।
ਹਫ਼ਤੇ ਤੱਕ ਤਾਂ ਵੀਰੇ ਲਈ ਜਾਊਗੀ।
ਠੀਕ ਹੈ ਜੀ। ਇਹ ਵੀ ਤੋਰ ਕੇ ਦਿਖਾ ਦੀ ਵੀਰੇ,
ਕੱਦ ਕੁੱਦ ਬਹੁਤ ਆ, ਵਜਨ ਵੀ ਚੰਗਾ
ਚੈੱਕ ਕਰ ਸਕਦੇ ਹੋ ਤੁਸੀਂ। ਹਾਈਟ ਫੁੱਲ ਹੀ ਵੱਡੀ ਆ ਬਾਈ, ਬਾਈ ਦੇ ਮੋਢੇ ਤੇ ਆਉਂਦੀ ਆ, ਲਾ ਲਓ ਹਿਸਾਬ ਤੁਸੀਂ ਕਿੱਡੀ ਹਾਈਟ ਹੋਊਗੀ ਜੀ।
ਬਾਈ, ਮੂੰਹ ਸਿਰ ਤੱਕ ਆਉਂਦੀ ਆ।
5-4 ਦਿਨ ਲੈ ਜੂਗੀ, ਦੁੱਧ ਚੰਗਾ ਪਾ ਜੂਗੀ। ਬਾਕੀ ਸ਼ਾਈਨਿੰਗ ਵਾਲੀ ਸਕਿਨ ਆ, ਵਜਨ ਵਜੂਦ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਚੈੱਕ ਕਰ ਸਕਦੇ ਹੋ, ਚਾਰ ਹੀ ਥਣ ਆ, ਫੋੜ ਨਹੀਂ ਛਾਂਗ ਨਹੀਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ, ਮੋੜ ਲਿਆਈ ਵੀਰੇ। ਬਾਕੀ ਦੁੱਧ ਕਿੰਨਾ ਬਾਜੂ ਬਾਈ?
ਦੁੱਧ ਵੀਰੇ 18 ਕਿਲੋ ਦੇਣ ਦਾ ਹੱਕ ਆ ਇਹਦਾ।
ਹੱਕ ਆ ਵੀਰੇ। ਬਾਕੀ ਸੇਵਾ ਗੌਰ ਵਾਲੇ ਘਰੋਂ ਆਈ ਆ ਜੀ, ਕੋਈ ਐ ਨਹੀਂ ਕਿ ਚਮਕ ਦਮਕ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ ਜੀ।
ਚਮਕ ਦਮਕ ਬਹੁਤ ਆ।
ਬਾਕੀ ਵੱਡੇ ਕੱਦ ਕਾਠ ਦੀ, ਵਜਨ ਚੰਗਾ, ਤਿਆਰੀ ਚੰਗੀ ਆ। ਡਿਮਾਂਡ ਇਹਦੀ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ 42 ਦੇ ਦਾਂਗੇ।
ਹੋ ਜੂ ਲੈਸ ਜੀ ਜੇ ਜੋੜਾ ਲੈ ਜੇ ਕੋਈ?
ਕਰ ਦਾਂਗੇ ਵੀਰੇ ਮਾਨਤਨ, ਕਰ ਦਾਂਗੇ ਵੀਰੇ ਮਾਨਤਨ, ਕੋਈ ਚੱਕਰ
ਠੀਕ ਹੈ ਜੀ। 42,000 ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਜਮਾ ਜਾਇਜ਼ ਡਿਮਾਂਡ ਆ, ਕਿਉਂਕਿ ਵੀਰੇ ਹਜੇ ਦਿਨ ਲੈਂਦੀ ਆ, ਜਿੱਦੇ ਤਿਆਰ ਹੋਊਗੀ ਉਹਦੇ ਏਡੀ ਗਾਂ ਦਾ ਬਈ ਕਿਹਨੇ 42,000 ਕਰਨਾ ਗਾ।
ਬਾਈ। 55 ਦੀ ਇਹਦੇ ਬੱਚਾ ਮੂਹਰੇ ਹੋਇਆ।
ਸਹੀ ਗੱਲ ਆ ਜੀ ਵੀਰੇ।
ਠੰਡੀ ਸੀਲ ਦੀ ਆਪਣੀ ਗਾਰੰਟੀ ਆ, ਕੋਈ ਐ ਨਹੀਂ
ਬਾਕੀ ਬਈ ਝੋਲ ਬਹੁਤ ਪਈ ਆ ਹਵਾਨੇ 'ਚ, ਸਾਰੀਆਂ ਵਾਲਟਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ।
ਆਏ ਨੀ ਕੋਈ ਚੱਕਰ ਵੀ ਆ, ਕੋਈ ਲੱਤ ਛੜ ਮਾਰਦਾ ਚੱਕਰ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਸੀਲ ਸਲੱਗ ਵੀ ਕਰਮ ਵਾਲੀ ਪੂਰੀ ਆ, ਦੇਖ ਸਕਦੇ ਹੋ।
ਕੈਮਰੇ ਤੋਂ ਡਰਦੀ ਆ, ਊਂ ਨੀ ਕੋਈ ਚੱਕਰ ਵਾਲੀ ਗੱਲ,
ਠੀਕ ਹੈ ਜੀ। ਅੱਗੇ ਵੀਰੇ 4 ਨੰਬਰ, ਉਹਦੀ ਕੀ ਡਿਟੇਲ ਹੈ ਜੀ?
ਆਏ ਨੀ ਕੋਈ ਚੱਕਰ ਵਾਲੀ ਗੱਲ, ਜਿੱਥੇ ਮਰਜ਼ੀ ਹੱਥ ਲਾਈ ਜਾ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ। ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਦੂਜਾ ਸੂਆ,
ਸੂਆ ਦੂਜਾ, ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਵੀਰੇ 15 ਹੀ ਪਿਆ ਹਲੇ ਦੇ।
15 ਦਿਨ ਪਏ ਆ ਜੀ।
ਹਾਂਜੀ ਵੀਰੇ।
ਠੀਕ ਹੈ ਜੀ। ਕਿੰਨਾ ਬਾਜੂ ਦੁੱਧ ਜੀ?
ਦੁੱਧ ਵੀਰੇ 20 ਕਿਲੋ ਤਾਂ ਨੇ ਪਲੂਣ ਨੇ।
ਠੀਕ ਹੈ ਜੀ। ਰੰਗ ਪ੍ਰਿੰਟ ਦੀ ਪੂਰੀ ਚੰਗੀ, ਕੋਈ ਸੀਮਨ ਰਿਕਾਰਡ ਪਤਾ ਜੀ ਇਹਦਾ?
ਨਹੀਂ ਵੀਰੇ ਆਪਾਂ ਨੂੰ ਨਹੀਂ ਪਤਾ, ਗੱਪ ਮਾਰੀ ਜੀ।
ਠੀਕ ਹੈ ਜੀ। ਫੇਸ ਕੁਆਲਿਟੀ ਵੀ ਚੰਗੀ ਹੈ ਜੀ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਦਿਨ ਡੇਟ ਮੁਤਾਬਕ ਪਏ ਆ 15 ਜੀ, ਸੂਆ ਦੂਜਾ। ਬਾਕੀ ਬਰੀਡ ਵਾਈਜ਼ ਪੂਰੀ ਚੰਗੀ ਹੈ ਜੀ, ਕੱਚੀ ਜ਼ਰੂਰ ਆ, ਪਰ ਅੱਜ ਭਾਅ ਕੱਚੀ ਵਾਲਾ ਹੋ ਜਾਣਾ ਜੀ, ਜਿੱਦੇ ਤਿਆਰ ਹੋ ਗਈ ਉਹਦੇ ਤਿਆਰ ਵਾਲਾ ਹੋ ਜਾਊਗਾ।
ਸੇਵਾ ਗੌਰ ਹੋ ਜੇ ਤਾਂ ਜਿੰਨਾ ਦੁੱਧ ਮਰਜ਼ੀ ਲੈ ਲੈ, ਕਿਉਂਕਿ ਅੱਗੇ ਮੌਸਮ ਵੀਰੇ ਠੰਡਾ ਆ ਜਾਣਾ, ਤੁਹਾਨੂੰ ਵੀ ਪਤਾ।
ਬਣੂ ਬਣੂ ਬਥੇਰੀ ਵੀਰੇ।
ਹੋਰ ਮਹੀਨੇ ਤੱਕਰ ਜੀ, ਤੇ ਦੁੱਧ ਇਹਨਾਂ ਤੋਂ ਕਰਮ ਵਾਲੀਆਂ ਤੋਂ ਜਿੰਨਾ ਮਰਜ਼ੀ ਲੈ ਲਓ ਜੀ। ਇਹਦੀ ਡਿਮਾਂਡ ਜੀ?
ਇਹ ਵੀਰੇ 50 ਚੋਂ ਕਰ ਦਾਂਗੇ ਮਾਣ ਤਾਣ।
ਠੀਕ ਆ ਜੀ, 50,000 ਚ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਰੇਟ ਕੋਈ ਫਿਕਸ ਨਹੀਂ ਹੁੰਦੇ ਜੀ।
ਫੇਸ ਕੁਆਲਿਟੀ ਦਿਖਾ ਦੇ, ਮੂੰਹ ਦਿਖਾ ਦੇ।
ਆਏ ਗਏ ਵੀਰ ਦਾ ਬਾਈ ਕਹਿੰਦਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਧੰਨਵਾਦ।